ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਖੁੰਡਾ ਮੋੜ ਤੋਂ ਆ ਰਹੀ ਹੈ, ਜਿੱਥੇ ਗਿਆਰਾਂ ਨਵੰਬਰ ਦੀ ਰਾਤ ਨੂੰ ਇੱਕ ਬਾਈ ਸਾਲਾ ਨੌਜਵਾਨ, ਜਿਸ ਦਾ ਨਾਮ ਜਸਵੰਤ ਪੁੱਤਰ ਅਮਾਨਤ ਨਿਵਾਸੀ ਨੌਸ਼ਹਿਰਾ ਬਹਾਦਰ, ਨੂੰ ਖੁੰਡਾ ਮੋੜ ਦੇ ਉੱਤੇ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਕੇ ਜ਼ਖਮੀ ਕਰ ਦਿੱਤਾ ਸੀ। ਜ਼ਖਮੀ ਹਾਲਤ ਵਿੱਚ ਇਸ ਅ, ਨੌਜਵਾਨ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਕਰਵਾਇਆ ਗਿਆ, ਪਰ ਸਿਰ ਵਿੱਚ ਜ਼ਿਆਦਾ ਸੱਟ ਹੋਣ ਦੇ ਕਾਰਨ ਇਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਪਰ ਪਰਿਵਾਰ ਦਾ ਇਹ ਕਹਿਣਾ ਵਾ ਕਿ ਉਹਨਾਂ ਦੇ ਬੇਟੇ ਦੀ ਮੌਤ ਸੜਕ ਹਾਦਸੇ ਵਿੱਚ ਨਹੀਂ ਹੋਈ, ਉਸ ਦਾ ਕਤਲ ਕੀਤਾ ਗਿਆ ਹੈ, ਕਿਉਂਕਿ ਉਹਦੇ ਸਿਰ ਵਿੱਚ ਕਿਸੇ ਨੁਕੀਲੀ ਚੀਜ਼ ਦੇ ਨਾਲ ਹਮਲਾ ਕੀਤਾ ਗਿਆ। ਉੱਥੇ ਹੀ ਧਾਰੀਵਾਲ ਪੁਲਿਸ ਨੇ ਅਗਿਆਤ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਬਲਵੰਤ ਤੇ ਪਿਤਾ ਅਮਾਨਤ ਨੇ ਦੱਸਿਆ ਕਿ ਗਿਆਰਾਂ ਨਵੰਬਰ ਦੀ ਸ਼ਾਮ ਨੂੰ ਪਿੰਡ ਦਾ ਹੀ ਇੱਕ ਲੜਕਾ ਉਹਨਾਂ ਦੇ ਬੇਟੇ ਜਸਵੰਤ ਨੂੰ ਘਰੋਂ ਬੁਲਾ ਕੇ ਲੈ ਗਿਆ ਅਤੇ ਪੂਰੀ ਰਾਤ ਉਹਨਾਂ ਦਾ ਬੇਟਾ ਘਰ ਵਾਪਸ ਨਹੀਂ ਆਇਆ। ਸਵੇਰੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਲੱਗਾ ਕਿ ਉਹਨਾਂ ਦੇ ਬੇਟੇ ਦੀ ਸੜਕ ਹਾਦਸਾ ਹੋਇਆ ਹੈ ਅਤੇ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਉਸ ਦਾ ਇਲਾਜ ਚੱਲ ਰਿਹਾ ਵਾ, ਜਦਕਿ ਗੁਰਦਾਸਪੁਰ ਦੇ ਸਿਵਲ ਹਸ- ਹਸਪਤਾਲ ਜਦੋਂ ਪਹੁੰਚੇ ਤਾਂ ਪਤਾ ਲੱਗਾ ਕਿ ਉਹਨਾਂ ਦੇ ਬੇਟੇ ਨੂੰ ਤਾਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਦੇ ਬੇਟੇ ਦੀ ਅੰਮ੍ਰਿਤਸਰ ਪਹੁੰਚਣ 'ਤੇ ਉਹਨਾਂ ਨੂੰ ਇਹ ਵੀ ਜਾਣਕਾਰੀ ਮਿਲ ਗਈ ਕਿ ਮੌਤ ਹੋ ਚੁੱਕੀ ਹੈ, ਉਹਦੇ ਸਿਰ ਵਿੱਚ ਸੱਟ ਲੱਗੀ ਹੋਈ ਸੀ। ਇਸ ਲਈ ਉਹਨਾਂ ਨੇ ਸ਼ੱਕ ਜਤਾਇਆ ਵਾ ਕਿ ਪੂਰੀ ਪਲੈਨਿੰਗ ਦੇ ਨਾਲ ਉਹਨਾਂ ਦੇ ਬੇਟੇ ਦੀ ਅ, ਜਿਹੜੀ ਆ ਹੱਤਿਆ ਕੀਤੀ ਗਈ ਆ। ਉਹਨਾਂ ਨੇ ਕਿਹਾ ਕਿ ਪਿੰਡ ਦਾ ਹੀ ਇੱਕ ਲੜਕਾ ਉਹਨਾਂ ਦੇ ਘਰੋਂ ਸਵੇਰੇ ਉਸ ਨੂੰ ਬੁਲਾ ਕੇ ਲੈ ਕੇ ਗਿਆ ਸੀ ਅਤੇ ਕੁਝ ਦਿਨ ਪਹਿਲਾਂ ਪਿੰਡ ਦੇ ਇੱਕ ਲੜਕੇ ਨੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀ। ਉਹਨਾਂ ਨੂੰ ਇਹ ਸ਼ੱਕ ਹੈ।
ਮੇਰਾ ਵੱਡਾ ਭਰਾ ਸੀ ਮੇਰੇ ਤੋਂ, ਠੀਕ ਹੈ ਭਾਜੀ। ਮੈਨੂੰ ਨਾ ਸਵੇਰੇ ਪਹਿਲਾਂ ਰਾਤ ਹੀ ਫੋਨ ਲਾਇਆ ਤੇ ਕਹਿੰਦਾ ਮੈਂ ਦਸ ਮਿੰਟ ਤੱਕ ਆ ਗਿਆ ਘਰ। ਭਾਜੀ, ਮੇਰਾ ਭਰਾ ਘਰ ਨਹੀਂ ਆਇਆ, ਠੀਕ ਹੈ। ਮੈਂ ਉਸ ਤੋਂ ਬਾਅਦ ਹੀ ਸਾਨੂੰ ਨਾ ਸਵੇਰੇ ਪਤਾ ਲੱਗਾ ਕਿ ਕੋਈ ਫੋਟੋ ਆਈ ਗਰੁੱਪ 'ਚੋਂ, ਗਰੁੱਪ ਤੋਂ ਮੈਨੂੰ ਫੋਟੋ ਲੱਗੀ, ਕਹਿੰਦੇ ਬੱਬਰੀ ਹਸਪੀਟਲ ਚੱਲ ਜਾ। ਮੈਂ ਜਦੋਂ ਨੂੰ ਬੱਬਰੀ ਪੁੱਜਾ, ਮੇਰਾ ਭਰਾ ਨੂੰ ਨਾ ਅੰਮ੍ਰਿਤਸਰ ਰੈਫਰ ਕਰਾ ਦਿੱਤਾ। ਜਦੋਂ ਅਸੀਂ ਅੰਮ੍ਰਿਤਸਰ ਗਏ, ਅੰਮ੍ਰਿਤਸਰ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ ਸੀ, ਪ੍ਰਾਈਵੇਟ ਕੀਤਾ। ਪ੍ਰਾਈਵੇਟ ਤੋਂ ਬਾਅਦ ਛੇ ਵਜੇ ਮੇਰੇ ਭਰਾ ਦੀ ਡੈਥ ਹੋ ਗਈ, ਠੀਕ ਹੈ ਭਾਜੀ। ਅਸੀਂ ਘਰ ਲਿਆਂਦਾ, ਘਰੋਂ ਬਾਅਦ 'ਚ ਅਸੀਂ ਬੱਬਰੀ ਹਸਪੀਟਲ ਫਿਰ ਪੋਸਟਮਾਰਟਮ ਲਈ ਭੇਜ ਦਿੱਤੀ ਹੈ ਰਿਪੋਰਟ, ਠੀਕ ਹੈ। ਬਾਅਦ ਕੱਲ੍ਹ ਅਸੀਂ ਧਾਰੀਵਾਲ ਗਏ, ਧਾਰੀਵਾਲ ਵੀ ਸਾਡੀ ਸੁਣਾਈ ਨਹੀਂ ਹੁੰਦੀ। ਫਿਰ ਪੁਰਾਣੇ ਸਾਲੇ ਰਾਤ ਗਿਆਰਾਂ ਵਜੇ ਗਏ, ਗਿਆਰਾਂ ਤਰੀਕ ਦੇ ਜਿੱਦਣ ਡੈੱਡ ਬੋਡੀ ਆਈ ਉਦਣ ਹੀ ਵੀ ਗਏ, ਗਿਆਰਾਂ ਵਜੇ ਰਿਪੋਰਟ ਲਿਖਾ ਕੇ ਗਿਆਰਾਂ ਵਜੇ ਤੱਕ ਹੀ, ਅੱਜ ਤੱਕ ਸੁਣਾਈ ਨਹੀਂ ਹੁੰਦੀ ਸਾਡੀ ਪੁਰਾਣੇ ਸਾਲੇ।
ਕੋਈ ਮੁਲਾਜ਼ਮ ਨਹੀਂ ਘਰ ਵੜਿਆ?
ਕੋਈ ਮੁਲਾਜ਼ਮ ਨਹੀਂ ਘਰ ਆਉਂਦਿਆ, ਕੋਈ ਕੋਈ ਨਹੀਂ ਆਉਂਦਾ ਸਾਡੀ।
ਪਤਾ ਕੀ ਲੱਗਾ?
ਪਤਾ ਭਾਜੀ ਅਜੇ ਕੋਈ ਪਤਾ ਨਹੀਂ ਲੱਗਣ ਦਿਆ ਨਾ, ਇੱਦਾਂ ਕੋਈ ਸੀਨ ਹੀ ਨਹੀਂ ਸਾਨੂੰ ਦੱਸਣ ਦਿਆ ਨਹੀਂ ਕੋਈ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ, ਕਿੱਦਾਂ ਨਹੀਂ।
ਬਾਕੀ ਕੋਈ ਲੜਾਈ ਝਗੜੇ ਵਾਲਾ ਕੇਸ ਹੀ ਨਹੀਂ ਸਾਡੇ ਨਾਲ, ਕੋਈ ਇਹੋ ਜਿਹੀ ਦੁਸ਼ਮਣੀ ਨਹੀਂ, ਕਿਸੇ ਦਾ ਵੈਰ ਨਹੀਂ ਗਾ।
ਕੋਈ ਲੜਾਈ ਝਗੜੇ ਵਾਲਾ ਸਾਡੇ ਨਾਲ ਕੇਸ ਹੀ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਕਿਸੇ ਪਿਆਰ ਨਹੀਂ ਕਦੀ ਕਿਸੇ ਨੂੰ।
ਭਾਜੀ ਸਾਨੂੰ ਪਤਾ ਤੇ ਲੱਗੇ ਹੁਣ, ਆਪਣੇ ਮਨੋਂ ਹੀ ਬਣਾਇਆ ਇਹਨਾਂ ਨੇ, ਆਪਣੇ ਮਨੋਂ ਬਣਾਇਆ ਵਾ ਤੇ ਸਾਡਾ ਕੋਈ ਰੋਲ ਹੀ ਨਹੀਂ ਇਦਾਂ ਦਾ। ਸਕੂਟਰ ਤੇ ਗਿਆ ਤੇ ਸਕੂਟਰ ਤੇ ਥਾਣੇ ਲੱਗਾ ਵਾ, ਜਾ ਕੇ ਚੈੱਕ ਕਰ ਲਓ ਤੇ ਰਗੜ ਵੀ ਨਹੀਂ ਲੱਗੀ ਸਕੂਟਰ ਨੂੰ, ਲਾਈਟ ਲ- ਟੁੱਟੀ ਬਸ ਸਕੂਟਰ ਦੀ, ਹੋਰ ਕੁੱਖ ਨਹੀਂ ਹੋਇਆ।
ਇੱਟ ਦੇ ਨਿਸ਼ਾਨ ਪਏ ਦਾ ਸਕੂਟਰ ਤੇ, ਮੈਂ ਖੁਦ ਵੇਖ ਕੇ ਆਇਆ।
ਭਾਜੀ ਉਹਦਾ ਕਤਲ ਕੇਸ ਹੋਇਆ ਭਰਾ ਮੇਰੇ ਦਾ।
ਕੋਈ ਸ਼ੱਕ?
ਹਾਂਜੀ, ਸ਼ੱਕੀ ਹੈਗਾ ਭਾਜੀ।
ਕੌਣ ਕਿੱਥੇ ਸ਼ੱਕ?
ਸ਼ੱਕ ਭਾਜੀ ਇੱਕ ਪਿੰਡ ਦਾ ਮੁੰਡਾ ਵਾ ਜਿਹਨੂੰ ਫੋਨ ਕਰਕੇ ਸੱਦਿਆ, ਇੱਕ ਬਾਹਰੋਂ ਆ ਭਾਜੀ ਜਿਹੜਾ ਧਮਕੀ ਦਿੱਤੀ ਸੀ ਉਹਨੇ। ਦੋ ਮੁੰਡੇ ਆ ਬਸ। ਪਤਾ ਪਤਾ ਭਾਜੀ।
ਕੌਣ?
ਇੱਕ ਤਾਂ ਪਿੰਡੋਂ ਹੀ ਮੁੰਡਾ ਭਾਜੀ, ਹਾਂਜੀ, ਤੇ ਇੱਕ ਬਾਹਰੋਂ ਜਿਹੜਾ, ਉਹਦਾ ਵੀ ਸਾਨੂੰ ਪਤਾ ਉਹ ਕਿਹੜਾ ਚਾਵੇ ਦਾ ਵਾ, ਉਹਦਾ ਵੀ ਪਤਾ ਸਾਨੂੰ। ਪਰ ਉਹ ਤਾਂ ਕੋਈ ਨਹੀਂ, ਕਿਸੇ ਨਾਲ ਹੀ ਨਹੀਂ ਆ ਮੁੰਡਾ ਤੇ ਸਾਡਾ ਕ- ਚੰਗਾ ਭਲਾ, ਕੋਈ ਵੈਰ ਹੀ ਨਹੀਂ ਉਹਦਾ ਕਿਸੇ ਨਾਲ।
ਖਾਂਦੇ ਪੀਂਦੇ ਇਕੱਠੇ ਰਹੇ, ਇਹ ਗੱਲਬਾਤ ਵੀ ਨਹੀਂ।
ਭਾਈ ਗਿਆਰਾਂ ਤਰੀਕ ਰਾਤ ਅੱਠ ਵਜੇ ਫੋਨ ਆਇਆ ਉਹਨੂੰ, ਠੀਕ ਹੈ। ਅਗਲੇ ਦਿਨ ਸਾਨੂੰ ਪਤਾ ਲੱਗਾ ਕੋਈ ਸਾਢੇ ਨੌ ਵਜੇ, ਠੀਕ ਹੈ, ਬਾਰਾਂ ਤਰੀਕ ਨੂੰ ਨੌ ਵਜੇ ਪਤਾ ਲੱਗਾ ਤੇ ਤੇਰਾ ਭਰਾ ਉੱਥੇ ਹਸਪੀਟਲ ਦਾਖਲ ਪਿਆ ਵਾ, ਉਹਨੂੰ ਵੇਖ ਲੈ ਜਾ ਕੇ। ਲੱਗਦਾ ਕੱਪੜਿਆਂ ਤੋਂ, ਠੀਕ ਹੈ। ਲੋਕੀ ਕਹਿੰਦੇ ਐਕਸੀਡੈਂਟ ਹੋਇਆ, ਇਹ ਐਕਸੀਡੈਂਟ ਨਹੀਂ ਮੰਨਦੇ। ਜਿੱਦਾਂ ਸਾਡੇ ਕੋਲ ਕੱਪੜੇ ਆਏ ਨਾ, ਕੱਪੜਿਆਂ ਤੇ ਇਹ ਆ ਕਿਰਚਾਂ ਮਾਰੀਆਂ ਉਹਦੇ ਸਿਰ 'ਚ, ਠੀਕ ਹੈ ਜੀ। ਸਾਨੂੰ ਇਹੀ ਹੈ ਕਤਲ ਹੋਇਆ ਵਾ ਭਰਾ ਮੇਰੇ ਦਾ।
ਭਾਜੀ ਮੈਂ ਮਾਨਤ ਮਸੀਹ ਹਾਂ, ਮੈਂ ਮੇਰਾ ਬੇਟਾ ਵਾ। ਅੱਗੋਂ ਸਾਢੇ ਅੱਠ ਵਜੇ ਕਿਸੇ ਮੁੰਡੇ ਨੇ ਫੋਨ ਕੀਤਾ ਵਾ, ਘਰੋਂ ਮੰਗਾਇਆ ਵਾ, ਠੀਕ ਆ। ਮੁੜ ਕੇ ਘਰ ਨਹੀਂ ਵੜਿਆ ਮੁੰਡਾ, ਠੀਕ ਆ। ਦੂਜੇ ਦਿਨ ਸਾਢੇ ਅੱਠ ਵਜੇ ਹਸਪਤਾਲੋਂ ਫੋਟੋ ਪਈ ਆ ਗਰੁੱਪ ਦੇ ਵਿੱਚ, ਮੇਰੇ ਮੁੰਡੇ ਨੂੰ ਫੋਟੋ ਮਿਲੀ ਆ, ਉਹਨਾਂ ਨੇ ਕਾਰਵਾਈ ਕੀਤੀ ਆ। ਮੈਨੂੰ ਘਰੋਂ ਫੋਨ ਦਸ ਵਜੇ ਗਿਆ ਵਾ, ਠੀਕ ਆ ਭਾਜੀ। ਮੈਂ ਉੱਥੋਂ ਆਇਆ ਵਾਂ ਜੱਫਰ ਵੱਲੋਂ ਮੱਲੀਆਂ ਤੋਂ, ਠੀਕ ਆ। ਮੈਂ ਤਿਵੜੀ ਪੁਲ ਤੇ ਆਇਆ, ਮੈਨੂੰ ਛੋਟੇ ਮੁੰਡੇ ਨੇ ਫੋਨ ਕੀਤਾ ਵੀ ਡੈਡੀ ਕਿੱਥੇ ਆ? ਮੈਂ ਕਿਹਾ ਮੈਂ ਪੁੱਤ ਇਸ ਵੇਲੇ ਪੁਲ ਤਿਵੜੀ ਆ। ਕਹਿੰਦਾ ਤੂੰ ਘਰ ਨਹੀਂ ਜਾਣਾ, ਇੱਧਰ ਨੂੰ ਆ ਜਾ, ਮੁੰਡੇ ਦਾ ਪਤਾ ਲੱਗ ਗਿਆ ਵੀ ਵੀਰ ਦਾ ਪਤਾ ਲੱਗ ਗਿਆ। ਮੈਂ ਗੁਰਦਾਸਪੁਰ ਨੂੰ ਮੁੜ ਗਿਆ ਵਾਂ। ਇਹ ਗਾੜੀ ਮੈਨੂੰ ਟੱਕਰ ਕੇ ਦੋਵੇਂ, ਅਸੀਂ ਤਿੰਨੇ ਜਾਣੇ ਜਾਣ ਡੇ ਸਕੂਟਰੀ ਦੇ ਉੱਤੇ, ਇਹ ਉੱਥੇ ਮੈਨੂੰ ਮਿਲ ਗਏ। ਮੁੜ ਕੇ ਇਹ ਮੈਨੂੰ ਮੇਰੇ ਕਹਿਣ ਡਿਆ, ਮੈਂ ਕਾਕੇ ਨੂੰ ਪੁੱਛਣਾ ਵੀ ਪੁੱਤ ਕਿੱਥੇ ਆ ਵੀਰ, ਕਿੱਥੇ ਆ ਵੀਰ? ਕਹਿੰਦਾ ਆ ਜਾ। ਇਹਨੇ ਮੈਨੂੰ ਅੱਗੇ ਜਾ ਕੇ ਥੋੜ੍ਹਾ ਜਿਹਾ ਘਰਾਲੇ ਵਾਲੇ ਮੋੜ ਤੇ ਕਹਿੰਦਾ ਡੈਡੀ ਉਹ ਅੰਮ੍ਰਿਤਸਰ ਚੱਲ ਗਿਆ, ਪਹੁੰਚ ਗਿਆ। ਮੈਂ ਕਿਹਾ ਠੀਕ ਆ। ਇਹਨੇ ਫਿਰ ਮੈਨੂੰ ਫੋਟੋ ਦੱਸੀ, ਮੇਰੇ ਗਸ਼ ਪੈ ਗਈ, ਠੀਕ ਆ। ਬਾਕੀ ਬੇਟਾ ਜਿਹੜਾ ਨਾ, ਮੇਰਾ ਬੇਟਾ ਕਿਤੇ ਬਾਹਰ ਨਹੀਂ ਗਿਆ, ਕਿਤੇ ਨਹੀਂ ਗਿਆ, ਘਰੋਂ ਅਗਵਾ ਕੀਤਾ ਗਿਆ ਵਾ, ਠੀਕ ਆ। ਮੈਨੂੰ ਇਨਸਾਫ ਚਾਹੀਦਾ ਭਾਜੀ, ਮੇਰੀ ਕੋਈ ਸੁਣਦਾ ਗਿਣਦਾ ਨਹੀਂ ਉਹ। ਹਾਂਜੀ, ਭਰਪੂਰ ਧਾਰੀਵਾਲ ਵੀ ਦੇਤੀ ਆ, ਪੁਰਾਣੇ ਛੱਲ ਵੀ ਦੇਤੀ, ਕੋਈ ਕਾਰਵਾਈ ਨਹੀਂ ਉਹ ਸੁਣਦੀ ਮੇਰੀ, ਠੀਕ ਹੈ ਨਾ। ਹੁਣ ਧਾਰੀਵਾਲ ਗਏ ਹਾਂ ਕੱਲ, ਉਹ ਕਹਿੰਦੀ ਇੱਕ ਸੌ ਇਕਹੱਤਰ ਦਾ ਪਰਚਾ ਕਰ ਲਓ। ਮੈਂ ਇੱਕ ਸੌ ਇਕਹੱਤਰ ਬਣਾ ਕੇ ਕੀ ਕਰਾਂਗਾ? ਉਹ ਨਾ ਐਕਸੀਡੈਂਟ 'ਚ ਪੈਣ ਡਿਆ, ਨਾ ਕਤਲ 'ਚ ਪੈਣ ਡਿਆ। ਮੈਂ ਦੱਸੋ ਜੇ ਉਹ ਕਾਨੂੰਨ, ਮੈਂ ਹੀ ਮਾੜਾ ਮੋਟਾ ਜਾਣ ਡਿਆ ਭਾਜੀ ਕਾਨੂੰਨ, ਇੰਨੇ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਠੀਕ। ਹਾਂਜੀ, ਮੇਰਾ ਬੇਟਾ ਜਿਹੜਾ ਕਤਲ ਕੀਤਾ ਗਿਆ।
ਜਸਵੰਤ ਸਿੰਘ ਅਹ, ਅਹ, ਨੌਸ਼ਹਿਰੇ ਬਹਾਦਰ ਦਾ ਹੈਗਾ ਰਹਿਣ ਵਾਲਾ, ਥਾਣਾ ਛਾਲੇ ਦਾ, ਤੇ ਅਸੀਂ ਐਫ ਆਈ ਆਰ ਜਿਹੜੀ ਦਰਜ ਕਰ ਦਿੱਤੀ ਹੈਗੀ ਆ।
ਉਹਦੇ ਜਦੋਂ ਉਹਦਾ ਰਾਤ ਦੇ ਟਾਈਮ ਗਿਆਰਾਂ ਤਰੀਕ ਨੂੰ ਉਹਦਾ ਐਕਸੀਡੈਂਟ ਹੋਇਆ ਸੀ ਤੇ ਸਾਡੇ ਹਾਈਵੇ ਵਾਲਿਆਂ ਨੇ ਐਂਬੂਲੈਂਸ ਮੰਗਾ ਕੇ ਉਹਨੂੰ ਹਸਪੀਟਲ ਭਿਜਵਾਤਾ ਉਸੇ ਵੇਲੇ ਹੀ। ਉਸ ਤੋਂ ਬਾਅਦ ਉਹਨੂੰ ਰੈਫਰ ਕਰਤਾ ਅੰਮ੍ਰਿਤਸਰ, ਜਿਹੜੀ ਕਿ ਉਹਦੀ ਅਹ, ਡੈ- ਸਿਰ 'ਚ ਸੱਟ ਲੱਗਣ ਦੇ ਨਾਲ ਉਹਦੀ ਜਿਹੜੀ ਡੈਥ ਹੋਈ ਆ ਤੇ ਅਸੀਂ ਉਹਦਾ ਕੇਸ ਰਜਿਸਟਰ ਕਰਤਾ ਹੈਗਾ। ਲੇਕਿਨ ਉਹ ਕਹਿ ਰਹੇ ਹੈਗੇ ਕੋਈ ਸਾਨੂੰ ਸ਼ੱਕ ਆ ਕਿਸੇ ਤੇ, ਪਰ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਤੇ ਜੋ ਉਹਦੇ ਸਾਹਮਣੇ ਆਏਗਾ ਤੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।